ਪਰ ਕਹਿੰਦੀ ਇੱਕ ਡਾਕਟਰ ਐਸੇ ਨੇ ਜਿਹੜੇ ਸਪੈਸ਼ਲਿਸਟ ਨੇ ਇਹਦੇ, ਹਨਾ, ਮਤਲਬ ਕੈਂਸਰ ਦੇ ਸਪੈਸ਼ਲਿਸਟ ਨੇ, ਵੀ ਡਾਕਟਰ ਮਾਰਕ, ਵੀ ਮੇਰੀ ਅਰਦਾਸ ਰੱਬ ਅੱਗੇ ਇਹੀ ਹੁੰਦੀ ਹੈ ਵੀ ਮੇਰੇ ਬੱਚੇ ਦਾ ਇਲਾਜ ਜਿਹੜੇ ਡਾਕਟਰ ਮਾਰਕ ਕਰਨ। ਤਾਂ ਉਹ ਡਾਕਟਰ ਮਾਰਕ ਸੀ ਜਿਹੜੇ, ਉਹਨਾਂ ਦਾ ਮਨ ਭਰ ਆਉਂਦਾ ਹਨਾ, ਵੀ ਉਹ ਸੋਚਦੇ ਆ ਫਿਰ ਪੁਰਾਣਾ ਥੋੜਾ ਜਿਹਾ ਜਾ ਕੇ ਪਿੱਛੇ ਹਨਾ, ਉਹ ਸੋਚਦੇ ਆ ਵੀ ਯਾਰ ਮੈਨੂੰ ਰੱਬ ਨੇ ਕਿਸ ਤਰੀਕੇ ਦੇ ਨਾਲ ਇਸ ਔਰਤ ਦੇ ਨਾਲ ਮਿਲਾਇਆ ਤੇ ਕਿੱਦਾਂ ਹਨਾ ਫਲਾਈਟ ਲੈਂਡ ਹੋਈ ਅੱਧੇ ਘੰਟੇ ਮਤਲਬ ਤੂਫਾਨ ਕਰਕੇ, ਤੇ ਕਿਵੇਂ ਮੈਂ ਗੱਡੀ ਕਿਰਾਏ ਤੇ ਲਈ ਤੇ ਤੱਕ ਪਹੁੰਚਿਆ। ਤਾਂ ਉਹ ਸੋਚਦੇ ਆ ਫਿਰ, ਕਹਿੰਦੇ ਵੀ ਕੁਝ ਚੀਜ਼ਾਂ ਹੁੰਦੀਆਂ ਨੇ ਵਾਕਈ ਵੀ ਮਤਲਬ ਰੱਬ ਦੇ ਅੱਗੇ ਜੇ ਅਰਦਾਸ ਕਰੀਏ ਤਾਂ ਉਹ ਜ਼ਰੂਰ ਸੁਣਦੇ ਆ, ਪਰ ਉਹਨਾਂ ਦਾ ਤਰੀਕਾ ਥੋੜਾ ਜਿਹਾ ਲੇਟ ਹੋ ਸਕਦਾ, ਪਰ ਸੁਣਦੇ ਜ਼ਰੂਰ ਆ। ਇਸ ਕਰਕੇ ਇਹ ਕਹਾਣੀ ਤੋਂ ਇਹੀ ਨਿੱਕੀ ਜੀ ਸਟੋਰੀ ਤੋਂ ਤੁਹਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਮੈਂ ਵੀ ਜੇ ਆਪਾਂ ਅਰਦਾਸ ਕਰਦੇ ਆ ਤਾਂ ਰੱਬ ਜ਼ਰੂਰ ਸੁਣਦਾ, ਭਾਵੇਂ ਲੇਟ ਸੁਣਦਾ, ਪਰ ਸੁਣਦਾ ਜ਼ਰੂਰ ਹੈ। ਚੰਗੀ ਲੱਗੇ ਤਾਂ ਸ਼ੇਅਰ ਕਰਿਓ।